ਜਿਹੜਾ ਕੀ ਪ੍ਰੋਗਰਾਮ ਹੈ, ਜਿੱਦਾਂ ਆਪਾਂ ਟਰੈਕਟਰਾਂ ਦਾ ਰੋਡ ਸ਼ੋਅ ਪਹਿਲਾਂ ਐਸਕੇਐਮ ਵੱਲੋਂ ਆਇਆ ਫੈਸਲਾ ਕੋਈ?
ਹਾਂਜੀ, 26 ਤਰੀਕ ਨੂੰ ਐਸਕੇਐਮ ਵੱਲੋਂ ਵੀ ਫੈਸਲਾ ਹੈ ਔਰ ਇਹਨਾਂ ਫੋਰਮਾਂ ਦਾ ਵੀ ਫੈਸਲਾ। ਪਿੱਛੇ ਵੀ ਆਪਾਂ ਸਾਂਝੇ ਕੀਤੇ ਦੋ ਪ੍ਰੋਗਰਾਮ ਜਿਹੜੇ ਹੋਏ ਨੇ, ਬੜੀ ਖੁਸ਼ੀ ਦੀ ਗੱਲ ਆ ਇਕੱਠੇ ਹੋ ਕੇ, ਤੇ 26 ਵਾਲਾ ਵੀ ਜਿਹੜਾ ਉਹ ਇਕੱਠੇ ਹੀ ਹੋ ਕੇ ਹੋਊਗਾ ਸਾਰਾ ਪ੍ਰੋਗਰਾਮ। ਤੇ ਉਹਦੇ ਵਿੱਚ ਇਹ ਆ ਵੀ ਆਪਾਂ ਸਾਰੇ ਜਿੱਥੇ ਸਾਰੇ Bharti Kisaan Union Shadipur ਦੇ ਸਾਥੀ ਨੇ, ਉਹਨਾਂ ਨੂੰ ਅਪੀਲ ਕਰਦੇ ਆ, ਉੱਥੇ ਸਾਰੇ ਪੰਜਾਬ ਵਾਸੀਆਂ ਨੂੰ ਵੀ ਅਪੀਲ ਕਰਦੇ ਆ ਕਿ ਵੱਡੇ ਪੱਧਰ ਦੇ ਉੱਤੇ ਉਸ ਦਿਨ ਨਿਕਲੋ ਕਿ ਪਤਾ ਲੱਗੇ ਕੇਂਦਰ ਸਰਕਾਰ ਨੂੰ ਕਿ ਹਰ ਪੰਜਾਬ ਦਾ ਬੱਚਾ ਬੱਚਾ ਜਿਹੜਾ ਉਹ ਇਹਨਾਂ ਮੰਗਾਂ ਨਾਲ ਸਹਿਮਤ ਆ ਔਰ ਉਹ ਮੰਗਾਂ ਜਿਹੜੀਆਂ ਹੀ ਮੰਨੀਆਂ ਹੋਈਆਂ ਨੇ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਉਹ ਯਤਨਸ਼ੀਲ ਨੇ ਸਾਰੇ। ਇਸ ਤਰ੍ਹਾਂ ਕਰਕੇ 26 ਤਰੀਕ ਵਾਲਾ ਜਿਹੜਾ ਪ੍ਰੋਗਰਾਮ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਜਿੰਨਾ ਟਰੈਕਟਰ ਉਹ ਸਾਰੇ ਦਾ ਸਾਰਾ ਸੜਕਾਂ ਦੇ ਉੱਤੇ ਆਊਗਾ, ਸਾਰੇ ਦੇਸ਼ ਵਿੱਚ ਹੋਣਾ ਹੈ। ਵੈਸੇ ਮੈਂ ਪੰਜਾਬ ਦੀ ਗੱਲ ਕਰਦਾ ਕਿ ਪੰਜਾਬ ਦੇ ਅੰਦਰ ਟੋਟਲ ਟਰੈਕਟਰ ਜਿਹੜਾ ਉਹ ਦਿਨ ਸੜਕਾਂ ਤੇ ਹੋਣਾ ਚਾਹੀਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।